ਅੱਜ ਗੱਲ ਕਰਾਂਗੇ ਖਾਲਸੇ ਰਾਜ ਦੇ ਗੱਦਾਰਾਂ ਬਾਰੇ, ਜਿਨ੍ਹਾਂ ਦੀ ਗੱਦਾਰੀ ਕਾਰਨ ਖਾਲਸਾ ਰਾਜ ਖਤਮ ਹੋਇਆ। ਸਿੱਖਾਂ ਨੂੰ ਕਦੇ ਕੋਈ ਨਹੀਂ ਹਰਾ ਸਕਿਆ। ਜਦ ਵੀ ਸਿੱਖ ਹਾਰੇ ਨੇ, ਬਸ ਆਪਣਿਆਂ ਦੀ ਗੱਦਾਰੀ ਕਾਰਨ ਹੀ ਹਾਰੇ ਨੇ। ਖਾਲਸੇ ਰਾਜ ਨੂੰ ਪਿਆਰ ਕਰਨ ਵਾਲੇ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਜਿਨ੍ਹਾਂ ਸੱਤ ਗੱਦਾਰਾਂ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹਨਾਂ ਵਿੱਚੋਂ ਸੱਤਵੇਂ ਗੱਦਾਰ ਬਾਰੇ ਜਾਣ ਕੇ ਤੁਸੀਂ ਹੈਰਾਨ ਵੀ ਹੋਵੋਗੇ। ਇਹਨਾਂ ਵਿੱਚੋਂ ਬਹੁਤੇ ਗੱਦਾਰ ਖਾਲਸਾ ਰਾਜ ਦੇ ਵੱਡੇ ਅਹੁਦਿਆਂ ਤੇ ਰਹੇ ਹਨ, ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਮਗਰੋਂ ਇਹਨਾਂ ਸਾਰੇ ਗੱਦਾਰਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਖਾਲਸਾ ਰਾਜ ਖਤਮ ਕੀਤਾ। ਇਹਨਾਂ ਗੱਦਾਰਾਂ ਵਿੱਚ ਕੁਝ ਬ੍ਰਾਹਮਣ ਵੀ ਸਨ, ਪਰ ਖਾਲਸੇ ਨੇ ਉਹਨਾਂ ਨੂੰ ਵੱਡੇ ਅਹੁਦਿਆਂ ਤੇ ਬਿਠਾ ਕੇ ਮਾਣ ਦਿੱਤਾ ਸੀ, ਪਰ ਉਹਨਾਂ ਨੇ ਖਾਲਸੇ ਦੀ ਪਿੱਠ ਤੇ ਛੁਰਾ ਮਾਰਿਆ। ਪਹਿਲਾ ਗੱਦਾਰ ਹੈ ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਭਵਾਨੀ ਦਾਸ, ਜਿਸ ਦੇ ਵੱਡ ਵਡੇਰੇ ਕਾਬੁਲ ਦਰਬਾਰ ਵਿੱਚ ਨੌਕਰੀ ਕਰਦੇ ਸਨ। ਭਵਾਨੀ ਦਾਸ ਦਾ ਪਿਤਾ ਠਾਕੁਰ ਦਾਸ ਅਹਿਮਦ ਸ਼ਾਹ ਅਬਦਾਲੀ ਦਾ ਸਲਾਹਕਾਰ ਰਿਹਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਸੰਨ ਅਠਾਰਾਂ ਸੌ ਦਸ ਵਿਚਕਾਰ ਜਿੱਤੇ ਇਲਾਕਿਆਂ ਦਾ ਹਿਸਾਬ ਕਿਤਾਬ ਰੱਖਣ ਲਈ ਭਵਾਨੀ ਦਾਸ ਨੂੰ ਨਿਯੁਕਤ ਕੀਤਾ ਸੀ। ਇਸ ਉੱਪਰ ਲਾਹੌਰ ਦਰਬਾਰ ਦੇ ਲੱਖਾਂ ਰੁਪਏ ਗਬਨ ਕਰਨ ਦਾ ਦੋਸ਼ ਸੀ ਤੇ ਸੰਨ ਅਠਾਰਾਂ ਸੌ ਚੌਂਤੀ ਵਿੱਚ ਇਸ ਦੀ ਮੌਤ ਹੋ ਗਈ। ਇਹਨਾਂ ਗੱਦਾਰਾਂ ਵਿੱਚੋਂ ਦੂਜਾ ਨੰਬਰ ਆਉਂਦਾ ਹੈ ਡੋਗਰੇ ਭਰਾਵਾਂ ਦਾ, ਜਿਨ੍ਹਾਂ ਵਿੱਚ ਰਾਜਾ ਧਿਆਨ ਸਿੰਘ, ਗੁਲਾਬ ਸਿੰਘ ਅਤੇ ਸੁਚੇਤ ਸਿੰਘ, ਜੋ ਕਿ ਮਹਾਰਾਜਾ ਰਣਜੀਤ ਸਿੰਘ ਤੇ ਸਭ ਤੋਂ ਵੱਧ ਰਸੂਖ ਰੱਖਦੇ ਸਨ। ਇਹ ਡੋਗਰੇ ਭਰਾ ਸੰਨ ਅਠਾਰਾਂ ਸੌ ਗਿਆਰਾਂ ਵਿੱਚ ਖਾਲਸਾ ਫੌਜ ਵਿੱਚ ਸਿਪਾਹੀ ਭਰਤੀ ਹੋਏ ਸਨ। ਇਹ ਡੋਗਰੇ ਉਸ ਸਮੇਂ ਦੇ ਤਿੰਨ ਤਿੰਨ ਰੁਪਏ ਮਹੀਨਾ ਤਨਖਾਹ ਤੇ ਭਰਤੀ ਹੋਏ ਸਨ, ਪਰ ਆਪਣੀ ਚੁਸਤੀ, ਫੌਜੀ ਗੁਣਾਂ ਤੇ ਚਤੁਰਾਈ ਕਰਕੇ ਇਹ ਤਿੰਨੋਂ ਭਰਾ ਤਰੱਕੀ ਕਰਦੇ ਕਰਦੇ ਰਾਜੇ ਦੀ ਪਦਵੀ ਤੱਕ ਪਹੁੰਚ ਗਏ ਸਨ। ਇਹਨਾਂ ਵਿੱਚੋਂ ਧਿਆਨ ਸਿੰਘ ਲਾਹੌਰ ਦਰਬਾਰ ਦਾ ਵਜ਼ੀਰ ਬਣਿਆ, ਮਤਲਬ ਕਿ ਖਾਲਸੇ ਰਾਜ ਦਾ ਵਜ਼ੀਰ, ਤੇ ਗੁਲਾਬ ਸਿੰਘ ਜੰਮੂ ਕਸ਼ਮੀਰ ਦਾ ਮਹਾਰਾਜਾ ਲਗਾਇਆ ਗਿਆ ਤੇ ਸੁਚੇਤ ਸਿੰਘ ਖਾਲਸੇ ਰਾਜ ਦੇ ਘੋੜਸਵਾਰ ਸੈਨਾ ਦਾ ਸੈਨਾਪਤੀ ਲਗਾਇਆ ਗਿਆ। ਪਰ ਇਹ ਤਿੰਨੋਂ ਦੇ ਤਿੰਨੋਂ ਡੋਗਰੇ ਭਰਾ ਖਾਲਸੇ ਰਾਜ ਨਾਲ ਗੱਦਾਰੀ ਕਰ ਗਏ। ਸੱਤਵੇਂ ਗੱਦਾਰ ਬਾਰੇ ਜ਼ਰੂਰ ਸੁਣ ਕੇ ਜਾਇਓ, ਕਿਉਂਕਿ ਉਹ ਗੱਦਾਰ ਖਾਲਸੇ ਰਾਜ ਵਿੱਚ ਆਇਆ ਹੀ ਗੱਦਾਰੀ ਕਰਨ ਸੀ। ਤੀਜੇ ਨੰਬਰ ਤੇ ਆਉਂਦਾ ਹੈ ਦੀਵਾਨ ਗੰਗੂ ਰਾਮ, ਜੋ ਕਿ ਕਸ਼ਮੀਰੀ ਬ੍ਰਾਹਮਣਾਂ ਦੇ ਪਰਿਵਾਰ ਵਿੱਚੋਂ ਸੀ ਤੇ ਇਹ ਪਹਿਲਾਂ ਗਵਾਲੀਅਰ ਦੇ ਰਾਜੇ ਕੋਲ ਨੌਕਰੀ ਕਰਦਾ ਸੀ, ਪਰ ਖਾਲਸੇ ਰਾਜ ਵਿੱਚ ਭਰਤੀ ਹੋਣ ਤੇ ਇਸ ਨੂੰ ਫੌਜੀ ਲੇਖੇ ਜੋਖੇ ਦਾ ਮਹਿਕਮਾ ਸੌਂਪਿਆ ਗਿਆ। ਖਾਲਸੇ ਫੌਜ ਦੇ ਸੈਨਿਕਾਂ ਨੂੰ ਤਨਖਾਹ ਵੀ ਇਸੇ ਮਹਿਕਮੇ ਵਿੱਚੋਂ ਮਿਲਦੀ ਸੀ। ਸੰਨ ਅਠਾਰਾਂ ਸੌ ਇੱਕੀ ਵਿੱਚ ਗੁਜਰਾਤ ਦਾ ਸਥਾਨਕ ਪ੍ਰਬੰਧ ਵੀ ਇਸੇ ਨੂੰ ਦਿੱਤਾ ਗਿਆ ਸੀ। ਅਕਾਲੀ ਫੂਲਾ ਸਿੰਘ ਜੀ ਦੀਵਾਨ ਗੰਗਾ ਰਾਮ ਦੇ ਕਈ ਪਰਿਵਾਰਕ ਨਿਯੁਕਤੀਆਂ ਤੋਂ ਖੁਸ਼ ਨਹੀਂ ਸਨ। ਸੰਨ ਅਠਾਰਾਂ ਸੌ ਛੱਬੀ ਵਿੱਚ ਇਹ ਵੀ ਦੁਨੀਆ ਤੋਂ ਚਲਾ ਗਿਆ। ਚੌਥਾ ਗੱਦਾਰ ਸੀ ਗਵਰਨਰ ਰਣਜੋਧ ਸਿੰਘ ਮਜੀਠਾ, ਜੋ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਲਾਹੌਰ ਦਰਬਾਰ ਵੱਲੋਂ ਫਿਲੌਰ ਵਿੱਚ ਸਿੱਖਾਂ ਦੀ ਛਾਉਣੀ ਦਾ ਗਵਰਨਰ ਸੀ। ਇਹ ਵੀ ਪੰਡਤ ਲਾਲ ਸਿੰਘ, ਪੰਡਤ ਤੇਜਾ ਸਿੰਘ ਤੇ ਡੋਗਰੇ ਗੁਲਾਬ ਸਿੰਘ ਨਾਲੋਂ ਕਿਸੇ ਪੱਖੋਂ ਘੱਟ ਨਹੀਂ ਸੀ ਤੇ ਇਹ ਅੰਗਰੇਜ਼ਾਂ ਕੋਲ ਵਿਕ ਚੁੱਕਿਆ ਸੀ। ਜੇ ਇਸ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਪਹਿਲੇ ਐਂਗਲੋ ਤੇ ਇਹ ਅੰਗਰੇਜ਼ਾਂ ਕੋਲ ਵਿਕ ਚੁੱਕਿਆ ਸੀ। ਜੇ ਇਸ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਲੁਧਿਆਣਾ ਫਤਿਹ ਕਰਕੇ ਅੰਬਾਲੇ ਉੱਪਰ ਟੁੱਟ ਪੈਂਦਾ ਤੇ ਅੱਗੇ ਦਿੱਲੀ ਵੱਲ ਵੱਧਦਾ ਤੇ ਉਧਰੋਂ ਵਾਪਸ ਆਉਂਦਾ ਜੰਗੀ ਸਮਾਨ ਲੁੱਟਦਾ, ਪਰ ਇਸ ਨੇ ਅਜਿਹਾ ਕਰਨ ਦੀ ਬਜਾਏ ਬੱਦੋਵਾਲ ਤੇ ਅਲੀਵਾਲ ਦੀ ਲੜਾਈ ਵਿੱਚ ਗੱਦਾਰੀ ਕਰਕੇ ਖਾਲਸਾ ਫੌਜ ਨੂੰ ਹਰਵਾਇਆ। ਪੰਜਵਾਂ ਗੱਦਾਰ ਸੈਨਾਪਤੀ ਤੇਜਾ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਖੁਸ਼ਹਾਲ ਸਿੰਘ ਦਾ ਭਤੀਜਾ ਤੇ ਲਾਹੌਰ ਦਰਬਾਰ ਦੇ ਪ੍ਰਧਾਨ ਮੰਤਰੀ ਪੰਡਿਤ ਲਾਲ ਸਿੰਘ ਦਾ ਭਰਾ ਸੀ। ਸੈਨਾਪਤੀ ਤੇਜਾ ਸਿੰਘ ਲਾਹੌਰ ਆਉਣ ਮਗਰੋਂ ਅੰਮ੍ਰਿਤ ਛਕ ਕੇ ਸਿੰਘ ਸਜਿਆ ਸੀ। ਇਸ ਦਾ ਪਹਿਲਾ ਨਾਮ ਤੇਜ ਰਾਮ ਸੀ। ਇਹ ਤਰੱਕੀ ਕਰਦਾ ਕਰਦਾ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਖਾਲਸੇ ਫੌਜ ਦਾ ਸੈਨਾਪਤੀ ਬਣ ਗਿਆ। ਇਸ ਨੇ ਵੀ ਪਹਿਲੇ ਸਿੱਖ ਐਂਗਲੋ ਯੁੱਧ ਵਿੱਚ ਗੱਦਾਰੀ ਕਰਕੇ ਖਾਲਸਾ ਫੌਜ ਨੂੰ ਹਰਵਾਇਆ ਸੀ। ਛੇਵਾਂ ਗੱਦਾਰ ਪੰਡਤ ਪ੍ਰਧਾਨ ਮੰਤਰੀ ਲਾਲ ਸਿੰਘ। ਇਹ ਲਾਹੌਰ ਦਰਬਾਰ ਵਿੱਚ ਤਰੱਕੀ ਕਰਦਾ ਕਰਦਾ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਪ੍ਰਧਾਨ ਮੰਤਰੀ ਬਣ ਗਿਆ ਸੀ। ਇਸ ਨੂੰ ਜਵਾਹਰ ਸਿੰਘ ਦੀ ਮੌਤ ਤੋਂ ਬਾਅਦ ਅੱਠ ਨਵੰਬਰ ਅਠਾਰਾਂ ਸੌ ਪੰਤਾਲੀ ਨੂੰ ਲਾਹੌਰ ਦਰਬਾਰ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ। ਇਸ ਨੇ ਆਪਣੇ ਭਰਾ ਤੇਜਾ ਸਿੰਘ ਨੂੰ ਖਾਲਸਾ ਫੌਜ ਵਿੱਚ ਸੈਨਾਪਤੀ ਨਿਯੁਕਤ ਕੀਤਾ ਸੀ, ਜਿਸ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਕਹਿਣ ਨੂੰ ਤਾਂ ਰਾਜ ਮਹਾਰਾਜਾ ਦਲੀਪ ਸਿੰਘ ਦਾ ਸੀ, ਜੋ ਹਲੇ ਉਮਰ ਵਿੱਚ ਛੋਟਾ ਸੀ, ਪਰ ਖਾਲਸੇ ਰਾਜ ਦੀ ਸਾਰੀ ਤਾਕਤ ਪ੍ਰਧਾਨ ਮੰਤਰੀ ਪੰਡਤ ਲਾਲ ਸਿੰਘ ਤੇ ਸੈਨਾਪਤੀ ਤੇਜਾ ਸਿੰਘ ਦੇ ਹੱਥ ਵਿੱਚ ਸੀ। ਇਹਨਾਂ ਦੋਵਾਂ ਨੇ ਹੀ ਖਾਲਸੇ ਫੌਜ ਦੇ ਸੈਨਿਕਾਂ ਨੂੰ ਅੰਗਰੇਜ਼ਾਂ ਅੱਗੇ ਧੋਖਾ ਦੇ ਕੇ ਮਰਵਾਇਆ ਤੇ ਖਾਲਸੇ ਰਾਜ ਦਾ ਅੰਤ ਕੀਤਾ। ਹੁਣ ਗੱਲ ਕਰਦੇ ਹਾਂ ਉਹ ਸੱਤਵੇਂ ਗੱਦਾਰ ਦੀ, ਜਿਸ ਬਾਰੇ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਗੱਲ ਕੀਤੀ ਸੀ, ਜਿਸ ਦਾ ਨਾਮ ਹੈ ਜਨਰਲ ਵੈਂਤੁਰਾ, ਜਿਸ ਬਾਰੇ ਜ਼ਿਆਦਾਤਰ ਲੋਕ ਇਹੀ ਸਮਝਦੇ ਹਨ ਕਿ ਇਹ ਖਾਲਸੇ ਫੌਜ ਦਾ ਜਰਨੈਲ ਸੀ, ਪਰ ਅਸਲ ਵਿੱਚ ਇਹ ਅੰਗਰੇਜ਼ਾਂ ਦਾ ਇੱਕ ਏਜੰਟ ਸੀ। ਵੈਂਤੁਰਾ ਦਾ ਜਨਮ ਸਤਾਰਾਂ ਸੌ ਬਾਨਵੇਂ ਵਿੱਚ ਹੋਇਆ। ਇਹ ਨਪੋਲੀਅਨ ਦੀ ਫੌਜ ਵਿੱਚ ਵੀ ਲੜਿਆ ਤੇ ਨਪੋਲੀਅਨ ਦੇ ਰਾਜ ਖਤਮ ਹੋਣ ਤੇ ਬਾਅਦ ਵਿੱਚ ਇਸ ਨੂੰ ਅੰਗਰੇਜ਼ਾਂ ਨੇ ਆਪਣੇ ਖੂਫੀਆ ਵਿਭਾਗ ਵਿੱਚ ਰੱਖ ਲਿਆ ਸੀ। ਅੰਗਰੇਜ਼ਾਂ ਨੇ ਖਾਲਸੇ ਰਾਜ ਨੂੰ ਆਪਣੇ ਅਧੀਨ ਕਰਨ ਲਈ ਕਈ ਹਮਲੇ ਕੀਤੇ, ਪਰ ਹਰ ਵਾਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਤੇ ਖਾਲਸੇ ਰਾਜ ਨੂੰ ਆਪਣੇ ਅਧੀਨ ਕਰਨ ਦਾ ਸੁਪਨਾ ਨਾ ਪੂਰਾ ਹੁੰਦਿਆਂ ਦੇਖ ਅੰਗਰੇਜ਼ਾਂ ਨੇ ਵੈਂਤੁਰਾ ਦੀ ਡਿਊਟੀ ਖਾਲਸੇ ਰਾਜ ਦੀ ਸੀ I D ਕਰਨ ਤੇ ਲਗਾ ਦਿੱਤੀ, ਕਿਉਂਕਿ ਅੰਗਰੇਜ਼ਾਂ ਨੂੰ ਪਤਾ ਸੀ ਕਿ ਖਾਲਸੇ ਨੂੰ ਜੰਗ ਦੇ ਮੈਦਾਨ ਵਿੱਚ ਨਹੀਂ ਹਰਾਇਆ ਜਾ ਸਕਦਾ। ਵੈਂਤੁਰਾ ਆਪਣੇ ਇੱਕ ਦੋਸਤ ਐਲੋਰ ਨਾਲ ਲਾਹੌਰ ਪਹੁੰਚਿਆ। ਮਾਰਚ ਅਠਾਰਾਂ ਸੌ ਬਾਈ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਸ਼ਾਹੀ ਫੌਜ ਦੇ ਵਿਭਾਗ ਫੌਜੇ ਖਾਲਸਾ ਦਾ ਜਰਨੈਲ ਨਿਯੁਕਤ ਕੀਤਾ ਤੇ ਉਸ ਦੀ ਡਿਊਟੀ ਖਾਲਸਾ ਫੌਜ ਨੂੰ ਯੂਰਪੀਅਨ ਸਟਾਈਲ ਨਾਲ ਸਿਖਲਾਈ ਦੇਣ ਤੇ ਲਗਾ ਦਿੱਤੀ। ਜਨਵਰੀ ਅਠਾਰਾਂ ਸੌ ਪੰਤਾਲੀ ਵਿੱਚ ਵੈਂਤੁਰਾ ਫਰਾਂਸ ਗਿਆ ਤੇ ਤਿੰਨ ਅਪ੍ਰੈਲ ਅਠਾਰਾਂ ਸੌ ਅਠਵੰਜਾ ਨੂੰ ਉਸ ਦੀ ਮੌਤ ਹੋ ਗਈ। ਸੋ ਇਹ ਸਨ ਉਹ ਗੱਦਾਰ ਜਿਨ੍ਹਾਂ ਨੇ ਖਾਲਸੇ ਰਾਜ ਨਾਲ ਗੱਦਾਰੀ ਕੀਤੀ ਤੇ ਅੰਗਰੇਜ਼ਾਂ ਨਾਲ ਮਿਲ ਕੇ ਇਹਨਾਂ ਨੇ ਖਾਲਸੇ ਰਾਜ ਨੂੰ ਖਤਮ ਕਰਵਾਇਆ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ।